Punjab University ਦਾ ਮਾਮਲਾ ਇਸ ਵੇਲੇ ਪੰਜਾਬ ਭਰ ਵਿੱਚ ਵਿਚਾਰਨਯੋਗ ਹੈ, ਪਰ ਸਾਡੀ ਤਰਾਸਦੀ ਇਹ ਹੈ ਕਿ ਇਸ ਨੂੰ ਕੋਈ ਵਿਚਾਰ ਨਹੀਂ ਰਿਹਾ ਜਾਂ ਉਸ ਪੱਧਰ ਤੇ ਕੋਈ ਨਹੀਂ ਵਿਚਾਰ ਰਿਹਾ। ਪੰਜਾਬ ਦੀ, ਪੰਜਾਬ ਦੇ ਇਤਿਹਾਸ ਦੀ ਇੱਕ ਇਹੋ ਜਿਹੀ ਧਰੋਹਰ ਜਿਹਦੇ ਨਾਲ ਪੰਜਾਬ ਦਾ ਸੈਂਕੜਿਆਂ ਵਰ੍ਹਿਆਂ ਦਾ ਇਤਿਹਾਸ ਜੁੜਿਆ ਹੋਇਆ ਹੈ, ਪੰਜਾਬ ਦੀ ਸਿੱਖਿਆ ਨੀਤੀ ਜੁੜੀ ਹੋਈ ਹੈ, ਪੰਜਾਬ ਦੇ ਪੁਰਖੇ ਜੁੜੇ ਹੋਏ ਨੇ, ਅੱਜ ਉਸ ਨੂੰ ਗਲਮੇ ਤੋਂ ਫੜ ਲਿਆ ਗਿਆ। ਅੱਜ ਉਸ ਦਾ ਲੋਕਤਾਂਤਰਿਕ ਢਾਂਚਾ ਭੰਗ ਕਰ ਦਿੱਤਾ ਗਿਆ ਤੇ ਆਪਣੇ ਪੱਧਰ ਦੇ ਉੱਤੇ ਨੋਮੀਨੇਸ਼ਨਸ ਸ਼ੁਰੂ ਕਰ ਦਿੱਤੀਆਂ ਗਈਆਂ। Punjab University ਦੇ ਵਿੱਚ ਸੈਨੇਟ ਭੰਗ ਕਰ ਦਿੱਤੀ ਗਈ ਹੈ, Punjab University ਦੇ ਵਿੱਚ ਸਿੰਡੀਕੇਟ ਭੰਗ ਕਰ ਦਿੱਤੀ ਗਈ ਹੈ ਔਰ ਅਚਾਨਕ ਐਡਾ ਵੱਡਾ ਫੈਸਲਾ ਲੈ ਲਿਆ ਗਿਆ। ਇਹਦੇ ਪਿੱਛੇ ਕੀ ਕਾਰਨ ਨੇ ਔਰ ਭਵਿੱਖ Punjab University ਦਾ ਜਾਂ ਪੰਜਾਬ ਦੀਆਂ ਯੂਨੀਵਰਸਿਟੀਜ਼ ਦਾ ਕੀ ਹੈ, ਉਹਨੂੰ ਵਿਚਾਰਨਾ ਜ਼ਰੂਰੀ ਹੈ। ਅੱਜ ਮੇਰੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਮੁੱਖ ਨੁਮਾਇੰਦੇ ਮੌਜੂਦ ਨੇ। ਮੇਰੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਪ੍ਰਧਾਨ ਭਾਈ ਮਨਜੀਤ ਸਿੰਘ ਔਰ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ ਮੌਜੂਦ ਨੇ। ਭਾਈ ਮਨਜੀਤ ਸਿੰਘ ਤੋਂ ਸ਼ੁਰੂ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, Punjab University ਵਰਗੀ ਇਕਾਈ ਜਿਹਦਾ ਪੰਜਾਬ ਦੇ ਇਤਿਹਾਸ ਦੇ ਨਾਲ ਸਿੱਧਾ ਤਾਲਮੇਲ ਆ, ਉਹਦੀ ਲੋਕਤਾਂਤਰਿਕ ਢਾਂਚੇ ਦੇ ਨਾਲ ਬਣੀ ਹੋਈ ਜਿਹੜੀ ਸਿੰਡੀਕੇਟ ਤੇ ਸੈਨੇਟ ਆ, ਉਹਨੂੰ ਭੰਗ ਕਰ ਦਿੱਤਾ ਗਿਆ। ਉਹਦੇ ਨੁਮਾਇੰਦਿਆਂ ਨੂੰ ਨੱਬੇ ਇਕਾਨਵੇਂ ਤੋਂ ਸੀਮਿਤ ਕਰਕੇ ਇਕੱਤੀ ਕਰ ਦਿੱਤਾ ਗਿਆ। ਹੁਣ ਇਸ ਵੱਡੇ ਫੈਸਲੇ ਨੂੰ ਜਾਂ ਇਸ ਪਰਿਵਰਤਨ ਨੂੰ ਤੁਸੀਂ ਕਿਵੇਂ ਦੇਖਦੇ ਜੀ?
ਦੇਖੋ, ਇਹਦੇ ਵਿੱਚ ਦੋ ਖਾਸ ਨੁਕਤਿਆਂ ਦੇ ਵੱਲ ਮੈਂ ਸਾਰੀ ਜਿਹੜੀ ਆਡੀਅੰਸ ਉਹਦਾ ਧਿਆਨ ਲਿਜਾਣਾ ਚਾਹੁੰਦਾ, ਜਾਂ ਜਿਹੜੇ ਸਰੋਤਾ ਜਿੰਨੇ ਵੀ ਅੱਜ ਮੈਨੂੰ ਸੁਣ ਰਹੇ ਖਾਸ ਕਰਕੇ। ਸਭ ਤੋਂ ਪਹਿਲੀ ਤਾਂ ਇਹ ਕਿ ਜਦੋਂ ਮਤਲਬ ਸਿੱਖ ਇੰਨੇ ਸਾਲਾਂ ਤੋਂ ਲਗਾਤਾਰ ਇੱਕ ਗੱਲ ਕਹਿੰਦੇ ਆ ਰਹੇ ਆ ਵੀ ਸੈਂਟਰ ਜਿਹੜੀ ਆ ਉਹ ਪੰਜਾਬ ਦੀ ਢਿੱਡੋਂ ਵੈਰੀ ਆ, ਆਈਡੀਏ ਦੇ ਤੌਰ ਦੇ ਉੱਤੇ ਵੀ ਤੇ ਵੈਸੇ ਵੀ ਸਿਧਾਂਤਕ ਤੌਰ ਦੇ ਉੱਤੇ ਵੀ, ਉਹਨੂੰ ਜਿਹੜੀ ਖਾਸ ਕਰਕੇ ਜਿਹੜੀ ਸਿੱਖਾਂ ਦੀ ਅੱਡਰੀ ਪਛਾਣ ਤੇ ਅੱਡਰੀ ਹਸਤੀ ਆ, ਉਹਦੇ ਤੋਂ ਬਹੁਤ ਜ਼ਿਆਦੀ ਉਹਨੂੰ ਮਤਲਬ ਚਿੜ ਆਉਂਦੀ ਹੈ। ਤੇ ਉਹ ਕਈ ਸਾਲਾਂ ਤੋਂ ਕਹਿ ਲਓ ਇਹ ਸਦੀਆਂ ਤੋਂ ਇੱਕ ਪ੍ਰਕਿਰਿਆ ਦਾ ਹਿੱਸਾ ਆ ਜਿਹੜਾ ਉਹਨਾਂ ਨੇ ਅੱਜ ਇੱਥੇ ਤੱਕ ਇਸ ਮੁਕਾਮ ਤੱਕ ਅੱਜ ਉਹ ਪਹੁੰਚੇ ਆ। ਤੇ ਦੂਸਰਾ, ਜਦੋਂ ਪੰਜਾਬ ਦੇ ਲਈ ਲੜਨ ਵਾਲਿਆਂ ਦੀ ਗੱਲ ਕਰੀਏ ਤੇ ਜਿਵੇਂ ਇੱਕ ਟੱਬਰ ਦੇ ਵਿੱਚ ਅਗਰ ਚਾਰ ਜੀ ਆ ਤੇ ਜਦੋਂ ਘਰ ਦੇ ਵਿੱਚ ਕੋਈ ਗੱਲ ਹੁੰਦੀ, ਆਂਢੀ ਗੁਆਂਢੀ ਦਾ ਕੋਈ ਹਮਲਾ ਕਰਦਾ ਤੇ ਅਗਰ ਇੱਕ ਲੜਦਾ ਤੇ ਤਿੰਨ ਘਰ ਚੁੱਪ ਕਰਕੇ ਬੈਠੇ ਨਾ, ਤੇ ਕੁਦਰਤੀ ਗੱਲ ਉਹ ਇੱਕ ਵਾਲੇ ਦਾ ਵੀ ਜਿਹੜਾ ਹੈਗਾ ਜਾਂ ਤਾਂ ਲੜਿਆ ਨਿਫਲ ਹੋ ਜਾਂਦਾ ਬਿਲਕੁਲ, ਤੇ ਜਾਂ ਉਹਦਾ ਬਹੁਤ ਜ਼ਿਆਦਾ ਅੱਤ ਦਾ ਜ਼ੋਰ ਲੱਗਦਾ। ਪੰਜਾਬ ਦੇ ਹੱਕ ਦੇ ਲਈ ਜਦੋਂ ਵੀ ਕਿਤੇ ਸੰਘਰਸ਼ ਉੱਠੇ ਆ ਨਾ, ਕਦੇ ਵੀ ਇਹਦੇ ਟੱਬਰ ਦੇ ਸਾਰੇ ਮੈਂਬਰਾਂ ਵੱਲੋਂ ਲੜਾਈ ਨਹੀਂ ਲੜੀ ਗਈ। ਜਿਵੇਂ ਜਦੋਂ ਉੱਨੀ ਸੌ ਚੁਰਾਸੀ ਵੇਲੇ ਜਦੋਂ ਸਿੱਖਾਂ ਨੇ ਆਪਦੇ ਹੱਕਾਂ ਦੇ ਲਈ ਇੱਕ ਸੰਘਰਸ਼ ਲੜਿਆ, ਉਦੋਂ ਜਿਹੜਾ ਸਾਡਾ ਜੁਝਾਰੂ ਵਰਗ ਸੀਗਾ ਉਹ ਲੜਿਆ, ਤੇ ਜਿਹੜਾ ਬੁੱਧੀਜੀਵੀ ਵਰਗ ਸੀ ਉਹ ਸਟੇਟ ਦੇ ਪੈਰਾਂ 'ਚ ਲੜ ਰਿਹਾ ਸੀ ਉਸ ਟਾਈਮ ਦੇ ਉੱਤੇ। ਅੱਜ ਵੀ ਜਦੋਂ ਅਸੀਂ ਇਸ ਸੰਘਰਸ਼ ਦੀ ਗੱਲ ਕਰਦੇ, ਜਿੱਥੇ ਆ ਕੇ ਸਾਰੇ ਬੌਧਿਕ ਕਾਰਜ, ਜੇ ਤੁਹਾਡੇ ਦਿਮਾਗ 'ਚ ਸੁਰਤ ਦੇ ਵਿੱਚ ਕੋਈ ਚੇਤਨਾ ਜਾਗਦੀ ਹੈ ਤੇ ਤੁਸੀਂ ਕੋਈ ਵੀ ਸੰਘਰਸ਼ ਲੜੋਗੇ ਨਾ, ਤੇ ਉਹ ਚੇਤਨਾ ਪੈਦਾ ਕਿੱਥੋਂ ਹੋਣੀ ਆ? ਯੂਨੀਵਰਸਿਟੀਆਂ ਦੇ ਵਿੱਚੋਂ, ਕਾਲਜਾਂ ਦੇ ਵਿੱਚੋਂ, ਸਕੂਲਾਂ ਦੇ ਵਿੱਚੋਂ, ਬੇਸਿਕ ਜਿੱਥੋਂ ਬੱਚਾ ਇੱਕ ਐਜੂਕੇਸ਼ਨ ਲੈ ਕੇ ਨਿਕਲਦਾ। ਸਟੇਟ ਨੂੰ ਪਤਾ ਵੀ ਇਹ ਜੜ੍ਹ ਆ, ਇਹ ਜੜ੍ਹ ਦੇ ਵਿੱਚ ਟੀਕਾ ਲਾਓ।
ਤੇ ਉਹਨਾਂ ਨੇ ਉਸ ਜੜ੍ਹ ਨੂੰ ਕੈਪਚਰ ਕਰਨ ਦੇ ਲਈ ਯੂਨੀਵਰਸਿਟੀ ਨੂੰ ਜਿੱਥੋਂ ਗਾਂਹ ਅੱਗੇ ਥੱਲੇ ਸਾਰੇ ਕਾਲਜਸ ਜਿਹੜੇ ਹੈਗੇ ਜਾਂ ਅਦਾਰੇ ਆ, ਉਹਦੇ ਕੰਟਰੋਲ ਹੇਠ ਚੱਲਣੇ ਆ। ਉੱਥੋਂ ਬੰਦਿਆਂ ਦੀਆਂ ਨੁਮਾਇੰਦਗੀਆਂ ਤੈਅ ਹੋਣੀਆਂ, ਉੱਥੋਂ ਸਿਲੈਕਸ਼ਨ ਹੋਣੀ ਹੈਗੀ ਆ ਸਬਜੈਕਟਸ ਦੀ, ਉਹਨਾਂ ਦੇ ਜਿਹੜੇ ਜਿਹੜਾ ਡਾਟਾ ਆ ਪੜ੍ਹਾਇਆ ਜਾਣਾ ਜਿਹੜਾ ਉਹ ਸਾਰਾ ਦੀ ਸਾਰਾ। ਤਾਂ ਉਹਨਾਂ ਨੇ ਉਸ ਜੜ੍ਹ ਨੂੰ ਹੀ ਸਿੱਧਾ ਹੱਥ ਪਾ ਲਿਆ। ਹੁਣ ਜਿੱਦਾਂ ਤੁਸੀਂ ਕਿਹਾ ਵੀ ਉਹ ਗਲਵੇ ਨੂੰ ਸਿੱਧਾ ਹੁਣ ਤੇ ਸਿਰੇ ਤੇ ਗੱਲ ਆ ਗਈ। ਹੈਰਾਨੀ ਦੀ ਗੱਲ ਆ ਵੀ ਇਸ ਚੀਜ਼ ਦੇ ਉੱਤੇ ਜਿੱਥੇ ਪੰਜਾਬ ਦੀ ਹਰ ਧਿਰ, ਹਰ ਵਰਗ ਨੂੰ ਬੋਲਣਾ ਚਾਹੀਦਾ ਸੀ, ਕਿਉਂਕਿ ਹਰ ਧਿਰ ਦੇ ਵਿੱਚ ਜਿਹੜੇ ਹੈਗੇ ਆ ਸੁਹਿਰਦ ਬੰਦੇ ਬੈਠੇ, ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਅੱਜ ਉਸ ਕਦਰ ਇਕੱਠੇ ਹੋ ਕੇ ਕੋਈ ਆਵਾਜ਼ ਨਹੀਂ ਉੱਠੀ, ਉਸ ਕਦਰ ਕੋਈ ਸੰਘਰਸ਼ ਦੀ ਕਾਲ ਨਹੀਂ ਦਿੱਤੀ ਗਈ, ਉਸ ਕਦਰ ਸੈਂਟਰ ਨੂੰ ਲਾਹਨਤ ਨਹੀਂ ਪਾਈਆਂ ਗਈਆਂ ਵੀ ਇਹ ਤੋਂ ਵੱਧ ਧੱਕਾ ਕੀ ਹੋ ਸਕਦਾ।
ਨਹੀਂ, ਇੱਕ ਇਤਰਾਜ਼ ਭਾਈ ਸਾਹਿਬ ਇਹ ਵੀ ਹੈ ਕਿ ਚਲੋ ਨੁਮਾਇੰਦੇ ਵੀ ਨਹੀਂ ਉੱਠੇ ਉਸ ਤਰ੍ਹਾਂ ਜਿੱਦਾਂ ਉੱਠਣਾ ਚਾਹੀਦਾ ਸੀ, ਪੰਜਾਬ ਦੇ ਲੋਕ ਵੀ ਨਹੀਂ ਉੱਠੇ। ਅਸੀਂ ਵੀ ਸ਼ਾਇਦ ਹੁਣ ਇਸ ਹੱਦ ਤੱਕ ਇਹਨਾਂ ਚੀਜ਼ਾਂ ਨੂੰ ਵਿਸਾਰ ਚੁੱਕੇ ਹਾਂ ਕਿ ਸਾਨੂੰ ਨਹੀਂ ਪਤਾ ਕਿ ਇਹਨਾਂ ਦੀ ਭੂਮਿਕਾ ਕੀ ਹੈ ਜਾਂ ਇਹਨਾਂ ਦੀ ਇੰਪੋਰਟੈਂਸ ਕੀ ਹੈ ਸਾਡੇ ਵਾਸਤੇ, ਸਾਡੇ ਪੰਜਾਬ ਵਾਸਤੇ।
ਚੱਕਰ ਇਹ ਆ ਵੀ ਜਦੋਂ ਲੋਕਾਂ ਦੀ ਸੁਰਤ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਵਰਗੇ ਜਾਂ ਇਸ ਟਾਈਪ ਦੇ ਮੁੱਦੇ ਵੀ ਉਹ ਕੰਚਨ ਕੁਮਾਰੀ ਜੀ ਪਿੱਛੇ ਗਈ ਸੀ, ਜਦੋਂ ਲੋਕ ਇਦਾਂ ਦੀਆਂ ਚੀਜ਼ਾਂ ਨੂੰ ਮਤਲਬ ਇੰਜੋਏ ਕਰਨ ਲੱਗ ਪੈਂਦੇ ਨਾ, ਤੇ ਜਿਹੜੇ ਸੀਰੀਅਸ ਇਸ਼ੂ ਹੁੰਦੇ ਉੱਥੇ ਤੱਕ ਜਾਂਦੇ ਨਹੀਂ ਲੋਕ, ਕਿਉਂਕਿ ਅੱਜ ਲੋਕੀ ਨਾ ਮਤਲਬ ਹਰ ਚੀਜ਼ 'ਚ ਇੰਜੋਏ ਭਾਲਦੇ ਆ।
ਦੱਸੋ, ਹੈਰਾਨੀ ਦੀ ਗੱਲ ਸੀ ਕਿ ਕੰਚਨ ਕੁਮਾਰੀ ਦਾ ਕਤਲ ਹੋਇਆ ਤੇ ਯੂਟਿਊਬਰਾਂ ਦੇ ਵੱਲੋਂ ਦਲੀਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਕਿ ਭਾਈ ਇਹ ਗਲਤ ਹੋਇਆ, ਇਹ ਸਹੀ ਹੋਇਆ। ਵਿਦੇਸ਼ਾਂ ਤੱਕ ਧੱਕ ਪੈ ਗਈ ਕਿ ਭਾਈ ਇਹ ਬੀਬੀ ਮਰ ਗਈ ਜਾਂ ਇਹਨੂੰ ਮਾਰ ਦਿੱਤਾ ਗਿਆ ਤੇ ਇਹਦੇ ਪਿੱਛੇ ਕਾਰਨ ਕੀ ਹੈ ਉਹ ਉਹ ਲੱਭਿਆ ਜਾਵੇ। ਅੱਜ ਪੰਜਾਬ ਦੀ ਜੜ੍ਹ ਜਿਹੜੀ ਹੈ ਉਸ ਨੂੰ ਕਹਿ ਵੱਢਣ ਵੱਢਣ ਦੀ ਤਿਆਰੀ ਕਹਿ ਦਈਏ ਕਿ ਕੀਤੀ ਜਾ ਰਹੀ ਹੈ, ਪਰ ਐਤਕੀ ਕੋਈ ਵੀ ਨਹੀਂ ਬੋਲ ਰਿਹਾ, ਐਤਕੀ ਕੋਈ ਯੂਟਿਊਬਰ ਨਹੀਂ ਬੋਲ ਰਿਹਾ, ਕੋਈ ਬੰਦਾ ਨਹੀਂ ਖੜ ਰਿਹਾ, ਕੋਈ ਮੁਜ਼ਾਹਰੇ ਨਹੀਂ ਹੋ ਰਹੇ, ਕੋਈ ਧਰਨੇ ਨਹੀਂ ਹੋ ਰਹੇ, ਕੋਈ ਮਾਰਚ ਨਹੀਂ ਕੱਢੇ ਜਾ ਰਹੇ, ਕੋਈ ਕੈਂਡਲ ਮਾਰਚ ਨਹੀਂ ਕੱਢੇ ਜਾ ਰਹੇ।
ਹਾਂ, ਇਹਨੂੰ ਆਪਾਂ ਦੂਜੇ ਲਫ਼ਜ਼ਾਂ 'ਚ ਇਹ ਕਹਿ ਸਕਦੇ, ਮੈਂ ਪਹਿਲਾਂ ਵੀ ਇੱਕ ਇੰਟਰਵਿਊ 'ਚ ਇਹ ਗੱਲ ਕਹੀ ਸੀ ਕਿ ਮੈਂ ਪਰਸਨਲੀ ਇਸ ਚੀਜ਼ ਨੂੰ ਬਹੁਤ ਬਲੀਵ ਕਰਦਾ ਕਿ ਕਿਸੇ ਨੂੰ ਫਿਜ਼ੀਕਲੀ ਮਾਰਨ ਤੋਂ ਵੱਡਾ ਗੁਨਾਹ ਆ ਜਦੋਂ ਤੁਸੀਂ ਉਹਨੂੰ ਸੁਰਤ ਦੇ ਲੈਵਲ ਤੇ ਮਾਰ ਦਿੰਦੇ, ਜਦੋਂ ਉਹਨੂੰ ਬੌਧਿਕ ਤੌਰ ਦੇ ਉੱਤੇ ਤੁਸੀਂ ਖਤਮ ਕਰ ਦਿੰਦੇ, ਉਹਦੀ ਚੇਤਨਾ ਦੇ ਵਿੱਚ ਵਿਗਾੜ ਭਰ ਦਿੰਦੇ, ਜ਼ਹਿਰ ਭਰ ਦਿੰਦੇ, ਤੇ ਸਮਝ ਲਓ ਇੱਕ ਕਤਲ ਤੋਂ ਵੱਡਾ ਗੁਨਾਹ ਆ। ਤੇ ਅੱਜ ਸਟੇਟ ਨੇ ਉਹ ਵੱਡਾ ਗੁਨਾਹ ਕਰਨ ਦੇ ਲਈ, ਕਰਿੰਦੇ ਤਿਆਰ ਕਰਨ ਦੇ ਲਈ ਇੱਕ ਕਹਿ ਲਓ ਗਰਾਊਂਡ ਤਿਆਰ ਕਰ ਲਈ। ਹੁਣ ਉੱਥੇ ਕੁਝ ਹੋਣਾ, ਹੁਣ ਯੂਨੀਵਰਸਿਟੀ ਦੇ ਵਿੱਚ ਤੁਸੀਂ ਹੱਕ ਦੀ ਗੱਲ ਨਹੀਂ ਕਰ ਸਕੋਗੇ। ਜਿਹੜੇ ਨੌਜਵਾਨ ਪਹਿਲਾਂ ਕਿਤੇ ਧੱਕਾ ਹੁੰਦਾ ਸੀ ਤਾਂ ਪ੍ਰੋਟੈਸਟ ਕਰਦੇ ਸੀਗੇ, ਉਹਨਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਹਜੇ ਮਤਲਬ ਕਹਿ ਲਓ ਉਹ ਸਿੰਡੀਕੇਟ ਭੰਗ ਨਹੀਂ ਹੁੰਦੀ ਤੇ ਉਹ ਪਹਿਲਾਂ ਮਤਲਬ ਨਾਲ ਲੱਗਦੇ ਹੀ ਉਹ ਹੁਕਮ ਜਾਰੀ ਕਰਨ ਲੱਗ ਪਏ ਆ ਵੀ ਤੁਸੀਂ ਆਪਣੇ ਓਰੀਜਨਲ ਡਾਕੂਮੈਂਟ ਜਮ੍ਹਾਂ ਕਰਾਓ। ਇੱਕ ਜਿਹੜਾ ਹੈਗਾ ਆ ਪੇਪਰ ਸਾਈਨ ਕਰਾ ਲਿਆ ਉਹਨਾਂ ਤੋਂ ਕਿ ਤੁਸੀਂ ਇਹਦੇ ਤੇ ਸਾਈਨ ਕਰਕੇ ਦਿਓ ਕਿ ਤੁਹਾਡੇ ਪੇਪਰ ਸਾਡੇ ਕੋਲ ਜਮ੍ਹਾਂ ਰਹਿਣਗੇ ਤੇ ਤੁਸੀਂ ਬਿਨਾਂ ਯੂਨੀਵਰਸਿਟੀ ਦੀ ਪਰਮਿਸ਼ਨ ਤੋਂ ਕੋਈ ਪ੍ਰੋਟੈਸਟ ਨਹੀਂ ਕਰ ਸਕਦੇ, ਕੋਈ ਵੀ ਕਿਸੇ ਤਰ੍ਹਾਂ ਦਾ ਧਰਨਾ ਮੁਜ਼ਾਹਰਾ ਨਹੀਂ ਕਰ ਸਕਦੇ, ਉਹਦੇ ਲਈ ਪਹਿਲਾਂ ਪਰਮਿਸ਼ਨ ਲੈਣੀ ਪਏਗੀ। ਤੇ ਜਿਹਦੇ ਖਿਲਾਫ ਧਰਨਾ ਲਾਉਣਾ ਉਹ ਕਿੱਦਾਂ ਪਰਮਿਸ਼ਨ ਦੇ ਦੂ? ਜੇ ਵੀਸੀ ਅੱਜ ਧੱਕਾ ਕਰਦਾ ਪਿਆ, ਵੀਸੀ ਦੇ ਖਿਲਾਫ ਗੱਲਾਂ ਚੱਲਦੀਆਂ ਪਈਆਂ, ਹੁਣ ਤੇ ਵੀਸੀ ਉਹਨਾਂ ਨੇ ਲਾਉਣਾ ਤੇ ਸ਼ਕਤੀ ਵੀਸੀ ਨੂੰ ਸਾਰੀ ਦਿੱਤੀ ਹੈ ਵੀ ਵੀਸੀ ਦਾ ਫੈਸਲਾ ਆਖਰੀ ਫੈਸਲਾ ਹੋਊ। ਤੇ ਉੱਥੇ ਕਿੱਥੋਂ ਤੁਸੀਂ ਮਤਲਬ ਸੰਘਰਸ਼ ਦੀ ਉਮੀਦ ਕਰ ਲਓਗੇ ਕਿ ਕਦੀ ਉੱਥੋਂ ਯੂਨੀਵਰਸਿਟੀਆਂ ਦੇ ਵਿੱਚ ਉਹ ਨੌਜਵਾਨ ਸੰਘਰਸ਼ ਕਰਨਗੇ?
ਤੋਂ ਪਹਿਲਾਂ ਹੀ ਬੜਾ ਇਹਨਾਂ ਨੇ ਮਤਲਬ ਕਹਿ ਲਓ ਵੀ ਕੱਸਿਆ ਹੋਇਆ ਸੀ ਸ਼ਿਕੰਜਾ, ਹੁਣ ਤੇ ਗੱਲ ਸਿਖਰ ਤੱਕ ਲੈ ਗਏ ਲਗਭਗ।
ਭਾਈ ਸਾਹਿਬ, ਹਰਜਿੰਦਰ ਸਿੰਘ ਜਿੰਦਾ ਹੋਣੀ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਸਿਆਸੀ ਲੋਕ ਵੀ ਇਹ 'ਚ ਉੱਭਰਦੇ ਪਏ ਆ, ਪਰ ਕੀ ਤੁਸੀਂ ਤੁਹਾਨੂੰ ਲੱਗਦਾ ਕਿ ਉਹ ਵਾਜਬ ਢੰਗ ਨਾਲ ਉੱਭਰ ਰਹੇ ਆ? ਇਹ ਪੂਰਾ ਮਾਮਲਾ ਤੁਸੀਂ ਕਿਵੇਂ ਐਨਾਲਾਈਜ਼ ਕਰਦੇ ਹੋ?
ਦੇਖੋ, ਜਿਹੜੀ ਸਿਆਸੀ ਲੋਕਾਂ ਦੀ ਇਸ ਵੇਲੇ ਅਟੈਂਸ਼ਨ ਜਿਹੜੀ ਇਸ ਵੇਲੇ ਬਣਾਈ ਉਹਨਾਂ ਨੇ, ਮੈਨੂੰ ਉਹਦੇ ਪਿੱਛੇ ਜਿਹੜੀ ਨਾ ਉਹਨਾਂ ਦੀ ਬੇਈਮਾਨੀ ਸਾਹਮਣੇ ਆਉਂਦੀ ਹੈ। ਕਿਉਂਕਿ ਦੇਖੋ, ਜਿਨ੍ਹਾਂ ਨੇ ਜਾਂ ਤਾਂ ਪੰਜਾਬ ਵਿੱਚ ਕੋਈ ਰੋਲ ਅਦਾ ਨਾ ਕੀਤਾ ਹੋਵੇ, ਫਿਰ ਤਾਂ ਮੰਨ ਲਈਏ ਕਿ ਉਹ ਇੱਕ ਮੌਕਾ ਮੰਗਦੇ ਇਹਦੇ ਮਗਰ। ਬਟ ਜਿਨ੍ਹਾਂ ਨੇ ਪੰਜਾਬ ਵਿੱਚ ਵੱਡੀਆਂ ਮਤਲਬ ਸੱਤੇਦਾਰੀਆਂ ਹਕੂਮਤਾਂ ਨਿਭਾਈਆਂ ਨੇ, ਵੱਡਾ ਵੱਡਾ ਉਹਨਾਂ ਦਾ ਜਿਹੜਾ ਕਾਰਜਕਾਲ ਜਿਹੜਾ ਚੱਲਿਆ ਆ, ਉਹਨਾਂ ਦੌਰਾਨ ਵੀ ਉਹਨਾਂ ਬੰਦਿਆਂ ਨੇ ਮਤਲਬ ਇਹ ਚੀਜ਼ਾਂ ਦਾ ਕੋਈ ਹੱਲ ਨਹੀਂ ਕੀਤਾ। ਹੱਲ ਤਾਂ ਦੂਰ ਦੀ ਗੱਲ ਹੈ। ਦੇਖੋ, ਇਹ ਜਿਹੜੀਆਂ ਯੂਨੀਵਰਸਿਟੀਜ਼ ਦੇ ਉੱਤੇ ਹਮਲੇ ਵਾਲੀ ਗੱਲ ਆ, ਇਕੱਲੀ ਪੀਯੂ ਦੇ ਅੱਜ ਜਿਹੜੇ ਹਮਲੇ ਦੀ ਅਸੀਂ ਗੱਲ ਨੂੰ ਰੋ ਰਹੇ ਆ, ਇਹ ਗੱਲ ਇੱਥੇ ਨਹੀਂ ਖੜੀ ਸੀਗੀ। ਇਹ ਤੋਂ ਪਿੱਛੇ ਵੀ ਤੁਸੀਂ ਦੇਖੋ, ਇਹਦੇ ਪਿੱਛੇ ਵੀ ਕਿੰਨਾ ਕੁਝ ਪਿਆ ਹੋਇਆ। ਜਦੋਂ ਪੰਜਾਬ ਦੀ ਇੱਕ ਯੂਨੀਵਰਸਿਟੀ ਪੀਏਯੂ ਦੀ, ਤੁਹਾਨੂੰ ਪਤਾ ਹੋਣਾ, ਪੀਏਯੂ ਜਿਹੜੀ ਐਸੀ ਯੂਨੀਵਰਸਿਟੀ ਸੀਗੀ ਜਿਹੜੀ ਉਹ ਪੰਜਾਬ ਦੇ ਇੰਸਟੀਚਿਊਟ ਇੰਸਟੀਚਿਊਟ ਚ ਗਿਣੀ ਜਾਂਦੀ ਸੀਗੀ। ਉਹ ਜਦੋਂ ਹਿਮਾਚਲ 'ਚ ਵੱਖਰੀ ਬਣ ਗਈ ਤੇ ਹਰਿਆਣਾ ਵਿੱਚ ਹਿਸਾਰ 'ਚ ਵੱਖਰੀ ਬਣ ਗਈ, ਜਦੋਂ ਦੋ ਵੱਖਰੀ ਬਣ ਗਈ, ਉਸ ਦੇ ਬਾਵਜੂਦ ਵੀ ਉਹ ਸੈਂਟਰ ਨੇ ਇਹ ਨਹੀਂ ਚਾਹਿਆ ਕਿ ਉਹ ਜਿਹੜੀ ਯੂਨੀਵਰਸਿਟੀ ਹੈਗੀ ਆ ਉਹ ਪੰਜਾਬ ਦੀ ਬਣ ਜਾਵੇ। ਉਹਨਾਂ ਨੇ ਉੱਤੇ ਹਜੇ ਵੀ ਆਪਣੀ ਮੋਹਰ ਜਿਹੜੀ ਸੈਂਟਰ ਦੀ ਲਾ ਲਈ। ਇਦਾਂ ਹੀ ਜਿਹੜੀ ਹੈਗੀ ਆ ਪੀਈਸੀ, ਜਿਹੜੀ ਪੰਜਾਬ ਇੰਜੀਨੀਅਰਿੰਗ ਕਾਲਜ ਦੀ ਸੀਗੀ, ਉਹ ਵੀ ਚੰਡੀਗੜ੍ਹ ਦੇ ਵਾਸਤੇ ਥੱਲੇ, ਮਤਲਬ ਚੰਡੀਗੜ੍ਹ ਨੂੰ ਇਹਨਾਂ ਨੇ ਇੱਕ ਧਿਰ ਬਣਾਇਆ ਹੈ। ਉਸ ਨੂੰ ਧਿਰ ਬਣਾ ਕੇ ਇਹਨਾਂ ਨੇ ਇੱਕ ਹੁਣ Punjab University ਤੇ ਹਮਲਾ ਕੀਤਾ। Punjab University ਦੇ ਵਿੱਚ ਜਿਹੜੀ ਇਹਨਾਂ ਨੇ ਹੁਣ ਜਿਹੜੀ ਵੱਡੀ ਚੇਂਜ ਕੀਤੀ ਆ, ਇਹਨਾਂ ਨੇ ਆਪਣੇ ਐਕਟ ਨੂੰ ਹੀ ਜਿਹੜਾ ਰੱਦ ਕਰ ਦਿੱਤਾ। ਜਿਹੜਾ ਤੁਸੀਂ ਦੱਸਿਆ ਸ਼ੁਰੂਆਤ ਵਿੱਚ ਵੀ ਕਿ ਨੱਬੇ ਬੰਦੇ ਸੀਗੇ, ਹੁਣ ਇਕੱਤੀ ਕਰ ਦਿੱਤੇ ਆ, ਇਕੱਤੀ 'ਚ ਵੀ ਚੌਵੀ ਨੇ ਬੇਸਿਕਲੀ ਤਾਂ।
Punjab University ਐਕਟ ਆਉਂਦਾ ਉਹ।
ਹਾਂਜੀ, ਉਹ ਜਿਹੜਾ ਐਕਟ ਉਹਨਾਂ ਨੇ ਬਦਲਿਆ ਨਾ, ਉਹ 'ਚ ਚੌਵੀ ਬੰਦੇ ਨੇ ਜਿਹੜੇ, ਉਹ ਵੀ ਜਿਹੜੇ ਨੇ ਉਹ ਕੌਣ ਚੁਣੂਗੀ? ਸੈਂਟਰ ਚੁਣੂਗੀ। ਸੈਂਟਰ ਕੀ ਕਰਦੀ ਪਈ ਆ? ਸੈਂਟਰ ਨੇ ਬੇਸਿਕਲੀ ਤਾਂ ਆਰਐਸਐਸ ਦੇ ਇਸ਼ਾਰਿਆਂ ਤੇ ਕੰਮ ਕੀਤਾ। ਆਰਐਸਐਸ ਬੜੇ ਲੰਬੇ ਸਮੇਂ ਤੋਂ ਲੱਗੀ ਹੋਈ ਆ। ਸਾਰੇ ਜਿੰਨੇ ਵੀ ਇੰਸਟੀਚਿਊਟ ਸੀ, ਚਾਹੇ ਪੀਜੀਆਈ ਸੀਗਾ, ਚਾਹੇ ਪੀਈਸੀ ਸੀਗਾ, ਚਾਹੇ ਪੀਏਯੂ ਸੀਗਾ, ਸਾਰੇ ਜਿੰਨੇ ਵੀ ਸੀਗੇ, ਇਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਹਥਿਆ ਲਏ। ਹੁਣ ਗੱਲ ਇੱਥੇ ਖੜੀ ਆ, ਜਿਹੜੇ ਪੰਜਾਬ ਦੇ ਆਪਣੇ ਆਪ ਨੂੰ ਨੁਮਾਇੰਦੇ ਦੱਸਦੇ ਆ, ਪੰਜਾਬ ਦੇ ਆਪਣੇ ਆਪ ਨੂੰ ਲੀਡਰ ਦੱਸਦੇ ਆ, ਉਹ ਕਿਹੜੀ ਨੀਂਦ ਮਰ ਗਏ? ਇਸ ਵੇਲੇ aam admi party ਦੀ ਸਰਕਾਰ ਆ। Aam admi party ਨੇ ਦੱਸੋ ਇਸ ਨੂੰ ਰੋਕਣ ਦੇ ਲਈ ਕੋਈ ਯਤਨ ਕੀਤਾ? ਜਾਂ ਉਹ ਜੇ ਰੋਕਣਾ ਚਾਹਵੇ, ਕੀ ਉਹ ਰੁਕ ਨਹੀਂ ਸਕਦਾ? ਉਹ ਰੁਕ ਸਕਦਾ ਸੀਗਾ, ਬਟ ਉਹਨਾਂ ਦੀ ਨੀਅਤ 'ਚ ਕਪਟ ਆ, ਕਿਉਂਕਿ ਉਹ ਬੰਦੇ ਤਾਂ ਹਜੇ ਆਪ ਹੀ ਗੰਦੀਆਂ ਫਿਲਮਾਂ 'ਚ ਅਨਾਉਂਸ ਹੋਣ ਡੇ ਆ। ਉਹਨਾਂ ਨੇ ਕੀ ਪੰਜਾਬ ਦਾ ਭਲਾ ਕਰਨਾ? ਉਹਨਾਂ ਨੂੰ ਯੂਥ ਦੀ ਕੋਈ ਫਿਕਰ ਨਹੀਂ ਹੈਗੀ ਆ। ਤੁਸੀਂ ਜਿੰਨੇ ਵੀ ਡਾਟੇ ਚੱਕੋਗੇ ਨਾ, ਤੁਸੀਂ ਯੂਨੀਵਰਸਿਟੀ ਦੇ ਵੀਸੀਜ਼ ਦੇਖੋ ਸਾਰੇ, ਇਹ ਸਾਰੇ ਪ੍ਰਵਾਸੀ ਨੇ। ਕੋਈ ਤਿਵਾਰੀ ਹੈ, ਕੋਈ ਰਾਜਕੁਮਾਰ ਹੈ, ਕੋਈ ਨਾਇਡੂ ਹੈ, ਕੋਈ ਕੁਛ ਹੈ, ਕੋਈ ਕੁਛ ਹੈ, ਠੀਕ ਹੈ ਨਾ? ਇਹ ਸਾਰੇ ਆਪ ਤਾਂ ਬਾਹਰੋਂ ਆਏ ਹੋ। ਤੇ ਮੈਂ ਮੰਨ ਕੇ ਚੱਲਦਾ ਕਿ ਜਿਹੜੀ ਆਰਐਸਐਸ ਆ, ਉਹ ਆਪਣੇ ਬੰਦਿਆਂ ਲਈ ਤੇ ਵਧੀਆ ਕਰ ਰਹੀ ਆ। ਉਹਨੇ ਤਾਂ ਆਪਣੇ ਬੰਦਿਆਂ ਨੂੰ ਜੋ ਉਹਨਾਂ ਨੂੰ ਸਿਖਾਇਆ, ਜੋ ਉਹਨਾਂ ਨੂੰ ਤਿਆਰ ਕੀਤਾ, ਉਹਨਾਂ ਨੇ ਉਹਨਾਂ ਨੂੰ ਇੰਸਟੀਚਿਊਟ ਵੀ ਦਿੱਤੇ। ਬਟ ਸਾਡੀਆਂ ਹੀ ਸਰਕਾਰਾਂ ਦੀ ਨਲਾਇਕੀ, ਕਮਜ਼ੋਰੀ, ਬੇਈਮਾਨੀ, ਗੱਦਾਰੀ ਕਹਿ ਲਓ, ਐਡੇ ਗੱਦਾਰ ਰਹੇ ਨੇ। ਅਕਾਲੀ ਦਲ ਹੁਣ ਬਿਆਨ ਦੇ ਰਿਹਾ ਸੁਖਬੀਰ ਬਾਦਲ ਕਿ ਜੀ ਅਸੀਂ ਜੀ ਇਸ ਚੀਜ਼ ਦੇ ਖਿਲਾਫ ਆ, ਤਿੰਨ ਸੌ ਸੱਤਰ ਧਾਰਾ ਦੇ ਉੱਤੇ ਉਹ ਬੋਲਿਆ। ਮੈਂ ਕਹਿੰਦਾ ਦੋ ਹਜ਼ਾਰ ਉੱਨੀ ਚ ਤਾਂ ਇਹਨਾਂ ਦੇ ਨਾਲ ਸੀਗਾ, ਤਿੰਨ ਸੌ ਸੱਤਰ ਧਾਰਾ ਦਾ ਹਿੱਸਾ ਬਣ ਕੇ ਰਿਹਾ। ਇਸ ਨੇ ਉਹਨਾਂ ਦੇ ਲਈ ਮਤਲਬ ਤਿੰਨ ਸੌ ਸੱਤਰ ਧਾਰਾ ਘੱਟੋ ਘੱਟ ਜੰਮੂ ਕਸ਼ਮੀਰ ਲਈ ਨਹੀਂ, ਇਹਨੇ ਪੰਜਾਬ ਲਈ ਵੀ ਮੰਗੀਆਂ ਨੇ। ਇਹ ਇਸ ਤਰੀਕੇ ਦਾ ਬੰਦਾ ਅੱਜ ਆਪਣੇ ਆਪ ਨੂੰ ਕਹਿੰਦਾ ਸਾਨੂੰ ਤਾਕਤ ਦਿਓ ਤਾਂ ਅਸੀਂ ਤੁਹਾਡੇ ਮਤਲਬ ਚੰਡੀਗੜ੍ਹ ਨੂੰ ਪੰਜਾਬ ਦਾ ਹਿੱਸਾ ਬਣਾਈਏ। ਚੰਡੀਗੜ੍ਹ ਜਿਹੜਾ ਸੀਗਾ ਉਹ ਪੰਜਾਬ ਦਾ ਹਿੱਸਾ ਬਣ ਕੇ ਹੀ ਜਦੋਂ ਪੰਜਾਬੀ ਸੂਬਾ ਮੋਰਚਾ ਸੀ ਜਿੱਤਿਆ ਨਾ, ਜਿਸ ਤਰੀਕੇ ਨਾਲ ਵੀ ਚੰਡੀਗੜ੍ਹ ਦੀ ਜਿਹੜੀ ਡੀਲ ਹੋਈ ਸੀਗੀ ਉਹ ਅੱਜ ਤੱਕ ਪਬਲਿਕ ਹੀ ਨਹੀਂ ਹੋ ਸਕੀ। ਚੰਡੀਗੜ੍ਹ ਜਿਹੜਾ ਸੀਗਾ ਕੰਡੀਸ਼ਨਲੀ ਹਰਿਆਣੇ ਨੂੰ ਰਾਜਧਾਨੀ ਦੇ ਤੌਰ ਤੇ ਮਿਲਿਆ ਸੀਗਾ। ਹਰਿਆਣੇ ਦੀ ਇਹ ਮੰਗ ਸੀਗੀ ਕਿ ਸਾਨੂੰ ਜਿਹੜਾ ਇਸ ਵੇਲੇ ਇਮੀਡੀਏਟ ਰਾਜਧਾਨੀ ਨਾ ਹੋਣ ਕਰਕੇ ਸਾਨੂੰ ਚੰਡੀਗੜ੍ਹ ਰਾਜਧਾਨੀ ਦੇ ਤੌਰ ਤੇ ਦਿੱਤੀ ਜਾਵੇ। ਅੱਜ ਦੇ ਹਰਿਆਣੇ ਕੋਲ ਬਥੇਰੀਆਂ ਏਦਾਂ ਦੀਆਂ ਡਿਵੈਲਪ ਸਟੇਟਾਂ ਹੈਗੀਆਂ, ਡਿਵੈਲਪ ਸਿਟੀਜ਼ ਹੈਗੀਆਂ।
ਗੁੜਗਾਉਂ ਹੈ ਹਰਿਆਣੇ ਦੇ ਕੋਲ।
ਮੈਂ ਉਹੀ ਦੱਸਣ ਲੱਗਾ, ਅੱਜ ਕੱਲ੍ਹ ਤਾਂ ਉਹਨਾਂ ਕੋਲ ਬਹੁਤ ਕੁਝ ਆਪਸ਼ਨ 'ਚ ਹੈਗਾ। ਪੰਚਕੂਲਾ ਸੀਗਾ, ਬਟ ਚਲੋ ਅੱਜ ਮੰਨਦੇ ਪੰਚਕੂਲਾ Delhi ਤੋਂ ਤਾਂ ਦੂਰ ਹੈ ਨਾ, ਬਟ Delhi ਦੇ ਨੇੜੇ ਗੁੜਗਾਉਂ ਹੈਗਾ, ਜਿੱਥੇ ਹਰਿਆਣਵੀ ਕਹਿੰਦੇ ਨੇ ਕਿ ਅਸੀਂ ਮਤਲਬ ਹੱਗਣ ਮੂਤਣ ਜਾਂਦੇ ਸੀਗੇ, ਅੱਜ ਉਹ ਵੱਡੀਆਂ ਬਿਲਡਿੰਗਾਂ ਬਣ ਗਈਆਂ ਨੇ, ਅੱਜ ਪ੍ਰਾਊਡ ਕਰਦੇ ਆ। ਮੈਂ ਕਹਿੰਦਾ ਪ੍ਰਾਊਡ ਕਰਨ ਵਾਲੀ ਜਗ੍ਹਾ ਨੂੰ ਆਪਣੀ ਰਾਜਧਾਨੀ ਅਨਾਉਂਸ ਕਰ ਦੇਣ। ਘੱਟੋ ਘੱਟ ਸਾਡਾ ਤੇ ਇੱਕ ਜਿਹੜਾ ਚੰਡੀਗੜ੍ਹ ਤੇ ਦਾਅਵਾ ਆ, ਸਾਡੇ ਪਿੰਡ ਢਾਹ ਕੇ ਚੰਡੀਗੜ੍ਹ ਬਣਿਆ, ਤੇ ਸਾਡੇ ਹੀ ਉਹ ਪਿੰਡਾਂ ਨੂੰ ਢਾਹ ਕੇ ਚੰਡੀਗੜ੍ਹ ਬਣਾਏ ਹੋਏ ਸ਼ਹਿਰ ਦਾ ਅੱਜ ਉਹਨਾਂ ਨੂੰ ਧਿਰ ਬਣਾ ਕੇ ਖੜਾ ਕਰ ਦਿੱਤਾ, ਇੱਕ ਵੋਟ ਬਣਾ ਲਈ। ਮਤਲਬ ਮੈਂ ਹੈਰਾਨ ਆ ਕਿ ਰਾਜਨੀਤਿਕ ਪਾਰਟੀਆਂ, ਚਾਹੇ ਕਾਂਗਰਸ, ਚਾਹੇ ਅਕਾਲੀ ਦਲ, ਚਾਹੇ aam admi party, ਉਹ ਸਾਰੀਆਂ ਇੱਕ ਪਾਸੇ ਆ। ਬੀਜੇਪੀ ਆਪਣੀ ਜੌਬ ਨੂੰ ਲੈ ਕੇ ਇਮਾਨਦਾਰ ਆ, ਉਹਨੇ ਨਹੀਂ ਕੋਈ ਵੀ ਆਪਣਾ ਟਾਰਗੇਟ ਖੁੰਝਣ ਦਿੱਤਾ, ਉਹਨਾਂ ਨੇ ਸਾਰਾ ਕੁਝ ਹਾਸਲ ਕੀਤਾ। ਹੁਣ ਗੱਲ ਹੈਗੀ ਹੈ ਕਿ ਜੇ ਜਿੱਦਾਂ ਪੀਜੀਆਈ ਗਿਆ, ਜਿੱਦਾਂ ਪੀਈਸੀ ਗਿਆ, ਜਿੱਦਾਂ ਪੀਏਯੂ ਗਿਆ, ਕੀ ਪੀਯੂ Punjab University Chandigarh ਵੀ ਇੱਦਾਂ ਹੀ ਜਾਣੀ ਚਾਹੀਦੀ ਆ? Punjab University ਚੋਂ ਪੰਜਾਬੀ ਕੱਢ ਦਿੱਤੇ, ਮਤਲਬ ਸਿੱਧੀ ਭਾਸ਼ਾ 'ਚ ਤਾਂ ਇਹੀ ਹੈ ਨਾ, Punjab University 'ਚੋਂ ਪੰਜਾਬੀ ਕੱਢਤੇ, ਪ੍ਰਵਾਸੀ ਵਾੜ ਲਏ, ਤਿਵਾਰੀ, ਪਾਠਕ, ਜੇ ਸਰਦਾਰ ਵੀ ਪੱਗਾਂ ਵਾਲੇ ਸੀਗੇ। ਜਸਪਾਲ ਸਿੰਘ ਸੰਧੂ ਜਿਹੜਾ ਸੀਗਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ, ਉਹ ਇਸ ਚੀਜ਼ ਲਈ ਖੁਸ਼ਾਮਦੀਦ ਕਰਕੇ, ਜਿਹੜੀ ਆਰਐਸਐਸ ਦੀ ਖੁਸ਼ਾਮਦੀਦ ਕਰਦਾ ਰਿਹਾ, ਉਹਦੇ ਕਰਕੇ ਉਹ ਵੀ ਕਟਘਰੇ 'ਚ ਖੜਾ ਹੋਇਆ, ਉਹ ਵੀ ਨੰਗਾ ਚਿੱਟਾ ਸਾਹਮਣੇ ਆਇਆ। ਕਰਮਜੀਤ ਸੀਗਾ, ਠੀਕ ਹੈ ਨਾ, ਉਹਨੇ ਵੀ ਜੋ ਕੀਤਾ, ਉਹਨੂੰ ਵੀ ਸੱਥ ਦੀ ਜਿਹੜੀ ਜਥੇਬੰਦੀ ਸੀਗੀ ਉਹਨਾਂ ਨੇ ਅਕਾਲ ਤਖਤ ਸਾਹਿਬ ਇਹਦੀ ਫਰਿਆਦ ਕੀਤੀ ਕਿ ਇਹਨੂੰ ਬੰਦੇ ਨੂੰ ਉੱਥੇ ਤਲਬ ਕੀਤਾ ਜਾਵੇ, ਇਹਨੂੰ ਪੰਥ ਚੋਂ ਛੇਕਿਆ ਜਾਵੇ। ਮਤਲਬ ਇਦਾਂ ਦੇ ਬੰਦੇ ਤਾਂ ਸਾਡੇ ਇੰਸਟੀਚਿਊਟ ਦੇ ਉੱਤੇ ਕਾਬਜ਼ ਨੇ। ਮੰਨ ਲਿਆ ਕਿ ਜਿਹੜੀ ਹਜੇ ਵੀ ਸਾਡੇ ਪਹਿਲੇ ਵੀ ਬੜੀ ਤਕਲੀਫਾਂ ਸੀਗੀਆਂ, ਹੁਣ ਤਕਲੀਫਾਂ ਵੱਡੀਆਂ ਹੋ ਜਾਣਗੀਆਂ, ਮਗਰ ਗੱਲ ਸਮਝੋ, ਜਿੱਥੇ ਨੱਬੇ ਬੰਦੇ ਸੀਗੇ ਉਹਨਾਂ 'ਚ ਚਾਲੀ ਵੀ ਜੇ ਉਹਨਾਂ ਦੇ ਹੱਕ ਸੱਚ ਲਈ ਲੜ ਰਹੇ ਸੀਗੇ, ਹੁਣ ਚਾਲੀ ਵੀ ਹੈ ਨਹੀਂ ਆ।
ਮਤਲਬ ਪਹਿਲੇ ਅੱਧੀਆਂ ਚੀਜ਼ਾਂ ਇੰਪਲੀਮੈਂਟ ਹੋ ਰਹੀਆਂ ਸੀਗੀਆਂ, ਹੁਣ ਕੋਈ ਵੀ ਨਹੀਂ ਹੋਣਗੀਆਂ। ਜੋ ਸੈਂਟਰ ਤੈਅ ਕਰੂਗੀ ਉਹੀ ਉੱਥੇ ਲੱਗਣਗੇ, ਉਹੀ ਉਹ ਪੜ੍ਹਾਉਣਗੇ ਤੇ ਉਹੀ ਅੱਗੇ ਪੇਸ਼ ਹੋਣਾ ਆ। ਸਾਨੂੰ ਤਾਂ ਪਹਿਲੇ ਹੀ ਬਥੇਰੀਆਂ ਚੁਣੌਤੀਆਂ ਸੀਗੀਆਂ, ਇਹ ਨਵੀਂ ਖੇਡ ਸਾਹਮਣੇ ਆ ਗਈ। ਮਤਲਬ ਅਸੀਂ ਹੁਣ ਨਹੀਂ ਕਿਸੇ ਤਰੀਕੇ ਨਾਲ ਸੈਕਰੀਫਾਈਸ ਕਰਨਾ ਚਾਹੀਦਾ, ਸਾਨੂੰ ਵੱਡੀ ਕਾਲ ਲੈਣੀ ਚਾਹੀਦੀ ਆ। ਅਸੀਂ ਆਪਣੇ ਇਹਨਾਂ ਸਾਥੀਆਂ ਨਾਲ ਸੰਪਰਕ 'ਚ ਹੈਗੇ ਆ। ਕੋਸ਼ਿਸ਼ ਆਪਣੀ ਇਹੀ ਹੈਗੀ ਹੈ ਕਿ ਉਹ ਵੱਡੀ ਕਾਲ ਦੇ ਕੇ ਅਸੀਂ ਪੂਰਾ ਸਮਰਥਨ ਦੇਵਾਂਗੇ, ਆਪਣੀ ਪੂਰੀ ਵਾਹ ਲਾਵਾਂਗੇ, ਤਾਂ ਕਿ ਇਹ ਜਿਹੜੀ Punjab University ਵਾਲੀ ਗੱਲ ਆ, ਇਹਦੇ 'ਚ ਕੋਈ ਇਹਦਾ ਹੱਲ ਵੀ ਕਰੀਏ, ਨਾਲੇ ਚੰਡੀਗੜ੍ਹ ਵਾਲਾ ਮੁੱਦਾ ਵੀ ਸਪਸ਼ਟ ਕਰੀਏ ਲੋਕਾਂ ਨੂੰ।
ਨਹੀਂ, ਉਂਝ ਵੈਸੇ ਭਾਈ ਸਾਹਿਬ, ਉਂਝ ਵੈਸੇ ਸਿਆਸੀ ਪਾਰਟੀਆਂ ਨੂੰ ਵੀ ਸ਼ਾਇਦ ਇਹ ਇਹ ਵੇਲਾ ਆ ਜਦੋਂ ਯੂਨੀਵਰਸਿਟੀ ਜਿੱਥੇ ਵਿਦਿਆਰਥੀ ਬੈਠੇ ਆ ਉੱਥੇ ਸਿਆਸੀ ਲੀਡਰ ਵੀ ਜਾ ਕੇ ਬਹਿ ਜਾਣ ਕਿ ਅਸੀਂ ਨਹੀਂ ਜਾਣ ਦੇਣਾ ਆਹ ਆਪਣਾ ਹੱਕ, ਪਰ ਕੋਈ ਨਹੀਂ ਜਾ ਰਿਹਾ। ਇਹਦੇ ਨਾਲ ਨਾਲ ਜਿਵੇਂ ਤੁਸੀਂ ਚੰਡੀਗੜ੍ਹ ਦਾ ਜ਼ਿਕਰ ਕੀਤਾ ਹੈ, ਚੰਡੀਗੜ੍ਹ ਪੰਜਾਬ ਦੇ ਕੋਲ ਆਇਆ ਤਾਂ ਹੁਣ ਪਤਾ ਨਹੀਂ ਕਦੋਂ ਹੈ, ਸਗੋਂ Punjab University ਸੀਗੀ ਉਹ ਵੀ ਜਾਂਦੀ ਨਜ਼ਰ ਆ ਰਹੀ ਹੈ, ਕਿਵੇਂ ਦੇਖ ਰਹੇ ਹੋ?
ਮੈਂ ਜਿਹੜੀ Punjab University ਦੇ ਨਾਲ ਨਾਲ ਜਿਹੜੀ ਚੰਡੀਗੜ੍ਹ ਦੀ ਇੰਪੋਰਟੈਂਸ ਹੈ ਨਾ, ਉਹ ਵੀ ਦੱਸਣੀ ਚਾਹੁੰਦਾ। ਦੇਖੋ, ਚੰਡੀਗੜ੍ਹ ਕੋਈ ਇੱਦਾਂ ਨਾ ਮੰਨੀਏ ਕਿ ਕੋਈ ਇੱਕ ਸਿਟੀ ਦੀ ਤਰ੍ਹਾਂ ਉਹਨੂੰ ਟਰੀਟ ਕਰ ਰਹੇ ਆ ਜਾਂ ਯੂਟੀ ਜਿਹੜੀ ਬਣ ਗਈ ਆ ਤੇ ਉਹ ਅਸੀਂ ਵਾਪਸ ਨਹੀਂ ਲੈਣੀ ਆ। ਸਾਡੀ ਮੰਗ 'ਚ ਹਮੇਸ਼ਾ ਇਹ ਗੱਲ ਰਹਿਣੀ ਚਾਹੀਦੀ ਹੈ ਕਿ ਜਿਹੜਾ ਯੂਟੀ ਹੈ ਨਾ, ਉਹ ਟੈਂਪਰੇਰੀ ਅਸੀਂ ਵੰਡਿਆ ਸੀਗਾ, ਬਟ ਉਹ ਰਾਜਧਾਨੀ ਪੰਜਾਬ ਦੀ ਧਰਤੀ ਆ, ਉਹ ਪੰਜਾਬ ਦੇ ਪਿੰਡਾਂ ਦੇ ਵਿੱਚ ਬਣੀ ਉਹ ਜਗ੍ਹਾ ਚੰਡੀਗੜ੍ਹ ਜਿਹੜੀ ਡਿਵੈਲਪ ਹੋਈ ਆ, ਉਹਦੇ ਤੇ ਆਪਣਾ ਦਾਅਵਾ ਨਹੀਂ ਛੱਡਣਾ ਚਾਹੀਦਾ। ਭਾਵੇਂ ਤੁਸੀਂ ਨਿਊ ਚੰਡੀਗੜ੍ਹ ਬਣਾ ਲਓ, ਭਾਵੇਂ ਹੋਰ ਇੱਥੇ ਰਿਆਸਤਾਂ ਬਣਾ ਲਓ, ਉਹ ਬਣਾਈਆਂ ਮੈਨੂੰ ਪਤਾ ਮਨਸ਼ਾ ਇਸੀ ਜੋ ਹੈਗੀਆਂ ਕਿ ਲੋਕਾਂ ਦਾ ਦਾਅਵਾ ਖੁੱਸ ਜਾਵੇ, ਬਟ ਅਸੀਂ ਦਾਅਵਾ ਨਹੀਂ ਖੁੱਸਣਾ ਦੇਣਾ ਚਾਹੁੰਦੇ। ਅਸੀਂ ਇਹੀ ਕਲੈਰਿਟੀ ਰੱਖਣਾ ਚਾਹੁੰਦੇ ਹਾਂ ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਇੱਕ ਕਪਟੀ ਕਪਟੀ ਭੇਸ ਚੋਂ ਇਹ ਸਾਰਾ ਕੁਝ ਕਰ ਰਹੀਆਂ ਨੇ, ਇਹਨਾਂ ਨੂੰ ਯੂਥ ਜਿਹੜਾ ਹੈਗਾ ਨਾ, ਉਹੀ ਇਹਨਾਂ ਨੂੰ ਆ ਕੇ ਇਹਨਾਂ ਦਾ ਸਾਹਮਣੇ ਖੜੇ ਇਹਨਾਂ ਦੇ ਇਹਨਾਂ ਨੂੰ ਚੈਲੰਜ ਦੇਵੇ, ਤਾਂ ਜੋ ਲੋਕਾਂ 'ਚ ਡਰ ਕੇ, ਕਿਉਂਕਿ ਇਹਨਾਂ ਨੇ ਨੀਅਤ ਚੋਂ ਨਹੀਂ ਕਰਨਾ, ਇਹਨਾਂ ਨੇ ਡਰ ਕੇ ਹੀ ਕਰਨਾ, ਇਹਨਾਂ ਨੂੰ ਡਰ ਚੋਂ ਕਰਨਾ ਪਵੇ ਕਿ ਨਹੀਂ ਲੋਕ ਸਾਡੇ ਗਲ ਪੈਂਦੇ ਨੇ। ਤੇ ਇਹ ਨੌਬਤ ਤਦ ਹੀ ਆਊਗੀ ਜਦੋਂ ਪੰਜਾਬ ਦੀਆਂ ਸਾਰੀਆਂ ਉਹ ਸੁਹਿਰਦ ਜਥੇਬੰਦੀਆਂ, ਸਿੱਖ ਜਥੇਬੰਦੀਆਂ ਜਾਂ ਜਿਹੜੀ ਕਾਲਜ ਦੀਆਂ ਯੂਥ ਜਥੇਬੰਦੀਆਂ ਜੋ ਐਕਟਿਵ ਰੋਲ ਨਿਭਾਉਂਦੀਆਂ ਨੇ। ਐਕਟਿਵ ਰੋਲ ਨਿਭਾਉਣ ਦੇ ਲਈ ਬੜਾ ਕੁਝ ਚੱਲ ਰਿਹਾ, ਕੱਲ੍ਹ ਵੀ ਪੂਰਾ ਦਿਨ ਡਿਸਕਸ਼ਨ ਚੱਲਦੀ ਰਹੀ ਹੈ, ਹਜੇ ਉਹ ਕਿਸੇ ਨਤੀਜੇ ਤੇ ਨਹੀਂ ਆਏ। ਜਿੱਦਾਂ ਹੀ ਕਿਸੇ ਨਤੀਜੇ ਤੇ ਆਉਂਦੇ ਆ ਤੇ ਮੈਂ ਸਮਝਦਾ ਕਿ ਸਭ ਜਿੰਨੇ ਵੀ ਸਾਨੂੰ ਸੁਣ ਰਹੇ ਨੇ, ਚਾਹੇ ਕਿਸੇ ਵੀ ਪਾਰਟੀ ਤੋਂ ਨੇ ਜਾਂ ਕਿਸੇ ਵੀ ਤਰ੍ਹਾਂ ਦਾ ਸਮਰਥਨ ਰੱਖਦੇ ਆ, ਬਟ ਇਹ ਪੰਜਾਬ ਤੇ ਹਮਲਾ ਆ। ਜੇ ਪੰਜਾਬ ਲਈ ਜ਼ਰਾ ਵੀ ਵਫਾਦਾਰੀ ਰੱਖਦੇ ਤਾਂ ਪੰਜਾਬ ਲਈ ਸਾਹਮਣੇ ਆਉਣਾ ਹੀ ਪਊਗਾ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਇਸ ਪੂਰੇ ਮੈਟਰ ਦੇ ਉੱਤੇ ਹੁਣ ਦੇਖਣ ਦੀ ਗੱਲ ਹੈ ਕਿ ਆਖਿਰ ਇਹ ਮੈਟਰ ਕਿੰਨਾ ਕੁ ਇੰਪੋਰਟੈਂਟਲੀ ਲਿਆ ਜਾਵੇਗਾ। ਖਾਸ ਤੌਰ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਗੁਜ਼ਾਰਿਸ਼ ਹੈ ਕਿ ਇਸ ਮੈਟਰ ਨੂੰ ਅਤ ਇੰਪੋਰਟੈਂਸ ਦੇ ਨਾਲ ਵਾਚਿਆ ਜਾਵੇ। ਇਹ ਪੰਜਾਬ ਦੇ ਇਤਿਹਾਸ ਉੱਤੇ, ਪੰਜਾਬ ਦੀ ਨੀਂਹ ਉੱਤੇ ਇੱਕ ਵੱਡਾ ਹਮਲਾ ਮਾਤਰ ਮੰਨਿਆ ਜਾ ਸਕਦਾ ਹੈ ਜੇ Punjab University ਸੈਂਟਰ ਦੇ ਕੋਲ ਚਲੇ ਜਾਂਦੀ ਹੈ। ਸਰਕਾਰਾਂ ਤੱਕ ਗੁਹਾਰ ਲਾਉਣ ਦੀ ਲੋੜ ਹੈ, ਪੁਰਾਣੀਆਂ ਸਰਕਾਰਾਂ ਨੂੰ, ਪੁਰਾਣੇ ਲੀਡਰਾਂ ਨੂੰ ਇਕੱਠਿਆਂ ਕਰਨ ਦੀ ਲੋੜ ਹੈ, ਨੁਮਾਇੰਦੇ ਕੇ ਨੁਮਾਇੰਦੇ ਇਕੱਠੇ ਕਰਨ ਦੀ ਲੋੜ ਹੈ, ਜਥੇਬੰਦੀਆਂ ਇਕੱਠੀਆਂ ਕਰਨ ਦੀ ਲੋੜ ਹੈ, Punjab University ਨੂੰ ਬਚਾਉਣ ਦੀ ਲੋੜ ਹੈ। ਚੰਡੀਗੜ੍ਹ ਉਸ ਤੋਂ ਬਾਅਦਲਾ ਮੈਟਰ ਹੈ, ਚੰਡੀਗੜ੍ਹ ਵੀ ਆਪਣਾ ਹਾਸਲ ਕਰਨਾ ਜ਼ਰੂਰੀ ਹੈ, ਪਰ Punjab University ਜਿਹੜਾ ਔਨ the spot matter ਇੰਨਾ ਹੌਟ ਟੌਪਿਕ ਹੋਇਆ ਪਿਆ, ਉੱਥੇ ਜਾ ਕੇ ਬੱਚਿਆਂ ਦੀ ਮਦਦ ਕਰਨਾ ਜ਼ਰੂਰੀ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.